ਦਿੱਲੀ ਜਾਣ ਦਾ ਰਾਈਟ ਹੈ ਸਾਡੇ ਕੋਲੇ। ਸਾਡੇ ਸੰਵਿਧਾਨ ਦਾ ਸਭ ਤੋਂ ਵੱਡੀ ਸੁਪਰੀਮ ਪਾਵਰ, ਸਭ ਤੋਂ ਵੱਡੀ ਸੁਪਰੀਮ ਜੇ ਕੋਈ ਚੀਜ਼ ਆ ਸਾਡੇ ਕੋਲੇ ਤਾਂ ਸਾਡਾ ਸੰਵਿਧਾਨ ਹੈ। ਅੱਜ ਜਿੰਨੇ ਇੱਥੇ ਆਏ ਨੇ, ਅੱਜ ਜਿੰਨੇ ਪਾਰਲੀਮੈਂਟ 'ਚ ਬੈਠੇ ਨੇ ਆ ਕੇ, ਸਾਰਿਆਂ ਨੇ ਪਹਿਲੇ ਦਿਨ ਜਿੱਦੇ ਸਹੁੰ ਖਾਧੀ ਹੈ, ਸੰਵਿਧਾਨ ਦੀ ਹੀ ਖਾਧੀ ਹੈ ਨਾ, ਸੰਵਿਧਾਨ ਨੂੰ ਸਰਵੋੱਚ ਮੰਨਿਆ ਹੈ ਤੇ ਉਹ ਸੰਵਿਧਾਨ ਸਾਨੂੰ ਰਾਈਟ ਦਿੰਦਾ ਹੈ ਉੱਥੇ ਜਾਣ ਦਾ। ਤੇ ਇਹਦਾ ਮਤਲਬ ਕੀ ਬਣਦਾ ਹੈ ਕਿ ਜਿਨ੍ਹਾਂ ਨੇ ਸਾਡੇ ਉਸ ਰਾਈਟ ਨੂੰ ਕੁਚਲਿਆ, ਉਹਨਾਂ ਲੋਕਾਂ ਦੀ ਜਗ੍ਹਾ ਅਗਰ ਇਹ ਸੱਚੀਓ ਇਮਾਨਦਾਰ ਸਰਕਾਰ ਹੋਵੇ ਔਰ ਇੱਥੋਂ ਦਾ ਇੱਥੋਂ ਦਾ ਜਿਹੜਾ ਨਿਆਂ ਪ੍ਰਣਾਲੀ ਅਗਰ ਇਮਾਨਦਾਰੀ ਨਾਲ ਉਹਦੇ ਤੇ ਕੰਮ ਕਰੇ, ਤਾਂ ਬਣਦਾ ਇਹ ਸੀ ਸੋ ਮੋਟੋ ਲੈ ਕੇ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਦੀ ਜਗ੍ਹਾ ਜੇਲ੍ਹ ਬਣਦੀ ਸੀ। ਉਹਨਾਂ ਨੇ ਲੋਕਾਂ ਨੂੰ, ਉਹਨਾਂ ਨੇ ਪਬਲਿਕ ਦਾ ਰਾਈਟ ਟੂ ਪ੍ਰੋਟੈਸਟ ਕੁਚਲਿਆ, ਉਹਨੂੰ ਉਹਨੂੰ ਮਧੋਲਿਆ, ਉਹਨਾਂ ਦਾ ਕਤਲ ਕੀਤਾ ਹੈ, ਸੰਵਿਧਾਨ ਦਾ ਕਤਲ ਕੀਤਾ ਹੈ। ਤੇ ਜੇ ਸੰਵਿਧਾਨ ਦਾ ਕਤਲ ਕੀਤਾ ਹੈ ਤਾਂ ਫਿਰ ਉਹਦਾ ਹੱਕ, ਉਹਦਾ ਰਾਈਟ, ਉਹਦੀ ਜਗ੍ਹਾ ਉਹਦੀ ਜਗ੍ਹਾ ਸਨਮਾਨ ਲੈਣ ਵਾਲੀ ਨਹੀਂ ਹੈ, ਉਹਦੀ ਜਗ੍ਹਾ ਤਾਂ ਜੇਲ੍ਹ ਹੈ, ਜੇਲ੍ਹ ਜਾਣਾ ਚਾਹੀਦਾ ਉਹਨੂੰ। ਸੋ ਮੇਰੀ ਬੇਨਤੀ ਹੈ ਭਰਾਵੋ ਕਿ ਇਹ ਜਿਹੜਾ ਵਰਤਾਰਾ ਵਰਤ ਰਿਹਾ ਹੈ, ਇਹ ਇਸ ਕਰਕੇ ਵਰਤ ਰਿਹਾ ਹੈ ਕਿ ਕਾਰਪੋਰੇਟ ਸਿਸਟਮ ਉਹਨਾਂ ਦੀ ਪਿੱਠ ਤੇ ਹੈ, ਉਹਨਾਂ ਦੇ ਨਾਲ ਖੜਾ ਹੈ। ਜਿਵੇਂ ਗੱਲ ਆਈ ਸੀ ਕਿ ਜੇਕਰ ਉੱਥੇ ਪ੍ਰੋਟੈਸਟ ਹੋ ਰਿਹਾ ਸੀ ਟੋਲ ਪਲਾਜ਼ਾ ਤੇ, ਤਾਂ ਬੇਨਤੀ ਹੈ ਵੀ ਉਹਨਾਂ ਦੀ ਮੰਗ, ਉਹਨਾਂ ਦੀ ਤਾਂ ਮੰਗ ਹੀ ਬੜੀ ਛੋਟੀ ਸੀ, ਕਹਿ ਰਹੇ ਸੀ ਕਿ ਵਧਾਏ ਰੇਟ ਵਾਪਸ ਲਓ। ਮੈਂ ਕਹਿੰਦਾ ਇਹ ਤੋਂ ਵਧਵੀਂ ਮੰਗ ਇਹ ਹੋਣੀ ਚਾਹੀਦੀ, ਅਗਰ ਸਾਡੇ ਲੋਕਾਂ 'ਚ ਜਿੱਦੇ ਜਾਗਰਤੀ ਆ ਗਈ, ਜਿੱਦੇ ਅਣਖ ਆ ਗਈ, ਜਿੱਦੇ ਸੋਚ ਬਣ ਗਈ, ਆਉਣਾ ਕੀ ਚਾਹੀਦਾ ਹੈ? ਤੁਸੀਂ ਇਮਾਨਦਾਰੀ ਨਾਲ ਦੱਸੋ, ਜਿੰਨੇ ਇੱਥੇ ਖੜੇ ਹੋ ਸਾਰਿਆਂ ਕੋਲੇ ਗੱਡੀਆਂ, ਹਰ ਇੱਕ ਨੇ ਆਪਣੀ ਗੱਡੀ ਦਾ ਰੋਡ ਟੈਕਸ ਭਰਿਆ ਹੈ ਕਿ ਨਹੀਂ ਭਰਿਆ? ਹਰ ਇੱਕ ਨੇ ਭਰਿਆ। ਤਾਂ ਜਦੋਂ ਰੋਡ ਟੈਕਸ ਭਰਿਆ ਗਿਆ, ਰੋਡ ਪ੍ਰੋਵਾਈਡ ਕਰਵਾਉਣਾ ਆਪਣੀ ਪਬਲਿਕ ਨੂੰ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ, ਤਾਂ ਉਹਦਾ ਟੋਲ ਟੈਕਸ ਲੈਣਾ ਕਿ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ ਹੈ, ਲੇਕਿਨ ਅੰਦੋਲਨ ਉਹਦੇ ਖਿਲਾਫ ਹੋਣਾ ਚਾਹੀਦਾ ਔਰ ਹੋਏਗਾ, ਕੋਈ ਗੱਲ ਨਹੀਂ ਹੈ। ਤਾਕਤਾਂ ਵੀ ਕੰਮ ਕਰਨਗੀਆਂ ਆਪਣੀ ਥਾਂ ਤੇ, ਅੰਦੋਲਨਕਾਰੀਆਂ ਨੂੰ ਅੰਦੋਲਨ ਵੀ ਕਰਨੇ ਪੈਣਗੇ। ਆ ਜਿਹੜੀਆਂ ਸਾਡੇ ਤੇ ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਸ਼ਹੀਦ ਕੀਤਾ, ਸਾਡੇ ਨੌਜਵਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਗਈ, ਇਹਦਾ ਅਗਰ ਅਸੀਂ ਸਾਰੇ ਇਸ ਗੱਲ ਦੇ ਉੱਤੇ ਮੱਥ ਲੈਂਦੇ ਆ ਕਿ ਦੋਸਤੋ, ਉਸ ਸ਼ੁਭਕਰਨ ਦੀ ਮਾਂ ਜਿਹਨੇ ਉਹਨੂੰ ਜਨਮ ਦਿੱਤਾ ਹੈ, ਉਹਦਾ ਬਾਪ, ਉਹਦੀ ਭੈਣ, ਉਹਦਾ ਪਰਿਵਾਰ, ਉਹਨੂੰ ਇਨਸਾਫ ਦਿਵਾਉਣਾ ਸਾਡਾ ਸਾਰੇ ਲੋਕਾਂ ਦਾ ਕੱਲੇ ਕੱਲੇ ਵਿਅਕਤੀ ਦਾ ਫਰਜ਼ ਬਣਦਾ, ਕੱਲੇ ਕੱਲੇ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਉਹ ਇਨਸਾਫ ਕਿੱਥੋਂ ਮਿਲਣਾ, ਅੰਦਾਜ਼ਾ ਲਾ ਕੇ ਦੇਖਿਓ।
ਹੁਣ ਅਨੁਮਾਨ ਲਾਇਓ ਕਿ ਜਿਸ ਦਿਨ ਸ਼ੁਭਕਰਨ ਦੇ ਕਤਲ ਦੇ ਕੇਸ ਨੂੰ ਲੈ ਕੇ, ਇਸ ਘਟਨਾਕ੍ਰਮ ਨੂੰ ਲੈ ਕੇ ਰਿਟਾਇਰ ਜੱਜ ਜੈ ਸ਼੍ਰੀ ਠਾਕੁਰ ਦੀ ਅਗਵਾਈ 'ਚ ਕਮਿਸ਼ਨ ਬਣਦਾ ਹੈ, ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਚਲੀ ਜਾਂਦੀ ਹੈ। ਉੱਥੇ ਜਾ ਕੇ ਕੀ ਕਹਿੰਦੇ ਹੈ? ਉਹ ਕਹਿੰਦੇ ਜੇਕਰ ਇਸ ਕਮਿਸ਼ਨ ਨੇ ਇਨਵੈਸਟੀਗੇਸ਼ਨ ਕੀਤੀ ਤਾਂ ਸਾਡੇ ਅਫਸਰਾਂ ਦਾ ਮੋਰਾਲ ਡਾਊਨ ਹੋਏਗਾ, ਸਾਡੇ ਅਫਸਰਾਂ ਦੇ ਹੌਸਲੇ ਡਾਊਨ ਹੋਣਗੇ, ਇਹ ਕਿਹਾ ਹੈ। ਫਿਰ ਕੀ ਕਿਹਾ ਕਿ ਅਗਰ ਇਹ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਭਵਿੱਖ ਦੇ ਵਿੱਚ ਕੋਈ ਗੋਲੀ ਚਲਾਏਗਾ ਨਹੀਂ, ਗੋਲੀ ਚਲਾਉਣ ਤੋਂ ਹਿਚਕਿਚਾਉਣਗੇ। ਦੂਸਰੀ ਲਾਈਨ 'ਚ ਇਹ ਗੱਲ ਲਿਖੀ ਹੈ। ਤੇ ਜਿਹੜੀਆਂ ਦੋਨੋਂ ਗੱਲਾਂ ਲਿਖੀਆਂ ਨੇ, ਇਹ ਸਿੱਧ ਕਰਦੀਆਂ ਕਿ ਇਸ ਇਨਵੈਸਟੀਗੇਸ਼ਨ ਤੋਂ, ਇਸ ਇਨਵੈਸਟੀਗੇਸ਼ਨ ਦੀ ਬਣੀ ਹੋਈ ਟੀਮ ਦੇ ਖਿਲਾਫ ਸੁਪਰੀਮ ਕੋਰਟ ਹਰਿਆਣਾ ਸਰਕਾਰ ਦਾ ਚਲੇ ਜਾਣਾ ਸਿੱਧ ਕਰਦਾ ਕਿ ਆਪਣੇ ਅਫਸਰਾਂ ਦੇ ਉੱਪਰ ਛਤਰੀ ਤਾਣੀ ਹੋਈ ਹੈ, ਆਪਦੇ ਅਫਸਰਾਂ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਤੇ ਜੇ ਉਹਨਾਂ ਅਫਸਰਾਂ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਤਾਂ ਫਿਰ ਮਾਨਯੋਗ ਸਾਡੀ ਹਾਈ ਕੋਰਟ ਨੂੰ, ਮਾਨਯੋਗ ਸੁਪਰੀਮ ਕੋਰਟ ਨੂੰ ਇਹਦੇ ਤੇ ਸੋ ਮੋਟੋ ਲੈਣਾ ਚਾਹੀਦਾ ਹੈ ਕਿ ਹਰਿਆਣੇ ਦੇ ਅਧਿਕਾਰੀ, ਅਗਰ ਹਰਿਆਣੇ ਦਾ ਹੀ ਅਧਿਕਾਰੀ ਹਰਿਆਣੇ ਦੇ ਅਧਿਕਾਰੀਆਂ ਦੇ ਖਿਲਾਫ, ਸਰਕਾਰ ਦੇ ਖਿਲਾਫ ਜਾ ਕੇ ਕਿਸ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਦੇ ਵਿੱਚ ਇਨਸਾਫ ਦੇ ਦੇਗਾ ਲੋਕਾਂ ਨੂੰ? ਸੋ ਸਾਡੀ ਅੱਜ ਵਕਤ ਦਾ ਲੋੜ ਹੈ ਕਿ ਉਹ ਹਰਿਆਣੇ ਦੇ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਇਨਵੈਸਟੀਗੇਸ਼ਨ ਨੂੰ ਵੀ ਅਸੀਂ ਚੈਲੰਜ ਕਰਨਾ, ਉਹਦੇ ਖਿਲਾਫ ਲੜਾਈ ਲੜਨੀ ਹੈ। ਉਹ ਅਸੀਂ ਹਰਿਆਣੇ ਦੇ ਅਧਿਕਾਰੀਆਂ ਦੀ ਇਨਵੈਸਟੀਗੇਸ਼ਨ ਤੋਂ ਅਸੀਂ ਸੈਟੀਸਫਾਈਡ ਨਹੀਂ ਹਾਂ। ਸਾਨੂੰ ਯਕੀਨ ਹੈ ਕਿ ਸਾਨੂੰ ਉੱਥੋਂ ਇਨਸਾਫ ਨਹੀਂ ਮਿਲਣਾ। ਰਹਿੰਦੀ ਕਸਰ ਕੱਢਤੀ, ਇਹ ਛੇ ਅਧਿਕਾਰੀਆਂ ਨੂੰ ਨਾਮਜ਼ਦ ਕਰਤਾ ਕਿ ਰਾਸ਼ਟਰਪਤੀ ਅਵਾਰਡ ਦਿਓ। ਕਾਹਦੇ ਲਈ? ਇਹਨਾਂ ਨੇ ਕਿਸਾਨ ਅੱਗੇ ਨਹੀਂ ਵਧਣ ਦਿੱਤੇ। ਬਹੁਤ ਵੱਡੀ ਬਹਾਦਰੀ ਦਾ ਅਵਾਰਡ ਮਿਲਣਾ ਚਾਹੀਦਾ ਹੈ, ਕਿਸਾਨ ਅੱਗੇ ਨਹੀਂ ਵਧਣ ਦਿੱਤੇ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਹੈ ਇਹ ਕਹਿੰਦਿਆਂ ਕਿ ਬਹਾਦਰੀ ਦਾ ਅਵਾਰਡ। ਇਹ ਕਹਿਣਾ ਚਾਹੀਦਾ ਹੈ ਕਿ ਕਾਨੂੰਨ ਤੋੜਨ ਦਾ ਅਵਾਰਡ ਮਿਲਣਾ ਚਾਹੀਦਾ ਇਹਨਾਂ ਨੂੰ। ਬਹਾਦਰੀ ਦੇ ਅਵਾਰਡ ਵਾਲੀ ਕਿਹੜੀ ਗੱਲ ਹੈ? ਅਗਰ ਬਹਾਦਰੀ ਦਾ ਅਵਾਰਡ ਦਵਾਉਣਾ ਹੈ ਤਾਂ ਫਿਰ ਰੋਜ਼ ਹੀ ਪੰਗਾ ਪੈਂਦਾ ਸਰਹੱਦ ਤੇ, ਇਹਨਾਂ ਛੇਆਂ ਨੂੰ ਉੱਥੇ ਲੈ ਜਾਓ ਕਾ ਟੋਕ ਦੇਣਾ, ਪਤਾ ਲੱਗ ਜਾਏ ਕਿ ਉਹ ਸਰਹੱਦ ਸਰਹੱਦ ਦੇ ਉੱਤੇ ਕਿੰਨੀ ਕੁ ਬਹਾਦਰੀ ਨਾਲ ਲੜਦੇ ਨੇ। ਇਹਨਾਂ ਸਾਰਿਆਂ ਦਾ ਉੱਥੇ ਹਾਲ ਕੀ ਹੋਏਗਾ ਪਤਾ ਲੱਗ ਜਾਏਗਾ, ਸਪਸ਼ਟ ਹੋ ਜਾਊਗਾ ਕਿ ਉੱਥੋਂ ਕਿੰਨੇ ਕੁ ਬਹਾਦਰੀ ਨਾਲ ਲੜਨ ਵਾਲੇ ਨੇ ਇਹ ਲੋਕ। ਸੋ ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ, ਜਿਹੜੇ ਲੋਕ ਸ਼ਾਂਤਮਈ ਢੰਗ ਦੇ ਨਾਲ ਆਪਦੀ ਲੜਾਈ ਲੜਨ ਵਾਸਤੇ, ਆਪਦੀ ਗੱਲ ਰੱਖਣ ਵਾਸਤੇ ਦਿੱਲੀ ਆਪਦੇ ਪ੍ਰਧਾਨ ਮੰਤਰੀ ਕੋਲੇ ਜਾ ਰਹੇ ਸੀ, ਉਹਨਾਂ ਨੂੰ ਰੋਕ ਕੇ ਤੁਸੀਂ ਕਹਿੰਦੇ ਹੋ ਅਸੀਂ ਅਸੀਂ ਰਾਸ਼ਟਰਪਤੀ ਅਵਾਰਡ ਦਿੱਤਾ ਜਾਏ ਇਹਨਾਂ ਨੂੰ, ਬਹਾਦਰੀ ਦਾ ਬਹਾਦਰੀ ਦਾ ਅਵਾਰਡ ਦਿੱਤਾ ਜਾਏ, ਇਹ ਤੋਂ ਵੱਡੀ ਸ਼ਰਮ ਦੀ ਕੋਈ ਗੱਲ ਹੋ ਨਹੀਂ ਸਕਦੀ। ਲੇਕਿਨ ਮੇਰੇ ਦੋਸਤੋ, ਸਾਡੇ ਹਾਈ ਕੋਰਟ ਨੂੰ ਮੈਂ ਕੱਲ ਵੀ ਇਹ ਬੇਨਤੀ ਕੀਤੀ ਸੀ, ਅੱਜ ਫੇਰ ਇਸ ਸਟੇਜ ਤੋਂ ਅਸੀਂ ਰਿਕੁਐਸਟ ਕਰਾਂਗੇ, ਅਸੀਂ ਹਾਈ ਕੋਰਟ ਦਾ ਸਨਮਾਨ ਕਰਦੇ ਹੋਏ ਕਿ ਇਸ ਚੀਜ਼ ਦੀ ਜ਼ਿੰਮੇਵਾਰੀ ਚੱਕੇ ਹਾਈ ਕੋਰਟ ਕਿ ਜਿਹੜੇ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਰਾਸ਼ਟਰਪਤੀ ਅਵਾਰਡ ਲਈ ਸਿਲੈਕਟ ਕਰਤਾ, ਜਿਹੜੀ ਸਰਕਾਰ ਨੇ ਔਰ ਤੁਹਾਡੇ ਬਣਾਏ ਕਮਿਸ਼ਨ ਦੇ ਖਿਲਾਫ ਸੁਪਰੀਮ ਕੋਰਟ ਜਾ ਕੇ ਉਸ ਜਾਂਚ ਨੂੰ ਰੁਕਵਾਉਣ ਲਈ ਪੂਰੀ ਵਾਹ ਲਾਤੀ, ਉਸ ਸਰਕਾਰ ਦੇ ਅਧਿਕਾਰੀਆਂ ਤੋਂ ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ। ਔਰ ਇਹਨੂੰ ਇਸ ਇਨਸਾਫ ਦੇ ਲਈ ਲੋੜ ਆ ਅੱਜ ਕਿ ਕਿਸੇ ਰਿਟਾਇਰ ਜੱਜ ਦੀ ਅਗਵਾਈ ਦੇ ਵਿੱਚ ਕਮੇਟੀ ਬਣਾ ਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਏ। ਹਰਿਆਣੇ ਦੇ ਵਿੱਚ ਜਾ ਕੇ ਸਾਡੇ ਲੋਕ ਆਪਦੀ ਇਨਵੈਸਟੀਗੇਸ਼ਨ ਦਾ ਨੂੰ ਜੁਆਇਨ ਨਹੀਂ ਕਰ ਸਕਣਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਲਾਸਟ ਤੇ ਭਰਾਵੋ ਇੱਕ ਗੱਲ ਜ਼ਰੂਰ ਹੈ ਕਿ ਦੇਖੋ, ਇਹ ਲੜਾਈ ਹੈ ਜਿਹੜੀ, ਇਹ ਭਵਿੱਖ ਦੀ ਲੜਾਈ ਹੈ। ਇਹਨੂੰ ਗੱਲ ਨੂੰ ਸਮਝਿਓ। ਟਾਈਮ ਕਿੰਨਾ ਦਾ?
ਖੁੱਲ੍ਹਾ ਹੀ ਹੈ ਜੀ, ਬੋਲੋ ਜੀ, ਬੋਲੋ, ਖੁੱਲ੍ਹਾ ਟਾਈਮ ਤੁਹਾਡੇ।
ਇਹ ਭਵਿੱਖ ਦੀ ਲੜਾਈ ਹੈ। ਮੈਂ ਜਿਹੜੀ ਗੱਲ ਕਰ ਰਿਹਾ ਸੀ, ਮੈਂ ਇਹ ਕਹਿ ਰਿਹਾ ਸੀਗਾ ਕਿ ਜਦੋਂ ਪੋਲੀਟੀਕਲ ਲੋਕਾਂ ਨੂੰ ਨੁਕਸਾਨ ਹੁੰਦਾ ਦਿਸ ਜੇ, ਹਮੇਸ਼ਾ ਪੋਲੀਟੀਕਲ ਲੋਕ ਉਹ ਤੋਂ ਪੈਰ ਪਿੱਛੇ ਧਰ ਲੈਂਦੇ ਆ। ਲੇਕਿਨ ਐਡਾ ਵੱਡਾ ਨੁਕਸਾਨ ਹੋਇਆ, ਦੇਸ਼ ਦੇ ਕਿਸਾਨਾਂ ਨੇ, ਮਜ਼ਦੂਰਾਂ।